ਵੇਤ ਨਹੀਂ ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ ਸਰ ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਹੈ ਈ ਰਿਕਸ਼ਾ ਪਲਟ ਗਿਆ ਸੀ ਜਿਸ ਦੇ ਕਰਕੇ ਮੇਰਾ ਵੀਰ ਦੀ ਹੱਡੀ ਟੁੱਟ ਚੁੱਕੀ ਦੀ ਆ ਇਹ ਤਾਂ ਠੀਕ ਆ ਨਾ ਤੇ ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਤਾਂ ਤੇ ਇਹਦਾ ਨਾ ਸਰੀਰ ਮੇਰਾ ਕੰਮ ਨਹੀਂ ਕਰਦਾ ਮੇਰਾ ਲੈਟ੍ਰੀਨ ਬਾਥੂਮ ਵੀ ਮੰਜੇ ਤੇ ਹੁੰਦਾ ਆ ਬਹੁਤ ਦਿੱਕਤ ਆ ਬਹੁਤ ਪਰੇਸ਼ਾਨ ਆ ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਰ ਸੌ ਲੀਓ ਗਿਆ ਲੈ ਜਿਹੜੇ ਕਰਕੇ ਮੈਂ ਚੂਹਲੇ ਟੋ ਲੈ ਕੇ ਪੱਤਾ ਤੱਕ ਮੇਰੇ ਕਾਫੀ ਜਿਹਾ ਕਮੋ ਚ ਕਿ ਬਹੁਤ ਪਰੇਸ਼ਾਨ ਹੋ ਗਿਆ ਮੈਂ ਕਿੱਦਾਂ ਦੇ ਜ਼ਖਮ ਹੈ ਕੀ ਪੋਜੀਸ਼ਨ ਹੈ ਉਹਨਾਂ ਦੀ ਕਾਫੀ ਫੈਲ ਗਏ ਸਾਰੇ ਕਿੰਨੇ ਲੰਬੇ ਡੂੰਗੇ ਹੋਣਗੇ ਹਾਂ ਸਾਰੂ ਘਟ ਘਟ ਇੰਚ ਡੇਢ ਇੰਚ ਤੇ ਡੂੰਗਾ ਹੈ ਗਿਆ ਕਿੰਨੇ ਜ਼ਖਮ ਹੈ ਸਾਰੂ 3-4 ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ ਕਿੱਦਾਂ ਇਲਾਜ ਕਰਿਆ ਇਲਾ ਸਰ ਮੇਰਾ ਹਸਤਲਾ ਚਲ ਗਿਆ ਕਿ ਸ਼ੀਭੂ ਮੀ ਕਮੇਟੀ ਵਾਲੇ ਹਨ ਜਿਹੜੇ ਸਰ ਉਹ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਜਖਮ ਤੇ ਸੁੱਕ ਨਹੀਂ ਨਹੀਂ ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਉਹਨਾਂ ਦੇ ਵੀ ਵਸਤੇ ਵੀ ਹਨ ਨਹੀਂ ਵੀ ਕੱਲੇ ਉਹੀ ਕਰਨਾ ਠੀਕ ਹੈ ਨਾ ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹੁੰਦਾ ਵੀ ਜੇ ਕੋਈ ਦਵਾਈਆਂ ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ ਹਾਂ ਦਵਾਈਆਂ ਜ਼ਰੂਰੀਆਂ ਇਦਾਂ ਜਖਮ ਸੁੱਕ ਨਹੀਂ ਸਕਦੇ ਹਾਂਜੀ ਹਾਂਜੀ ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਦੇ ਜਿਹੜੀਆਂ ਨਾ ਉਹ ਨਾਲ ਕੋਈ ਪੂਰੀਆਂ ਹੋੜੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜਰੂਰ ਕਰਾ ਰਿਆ ਪਰ ਦਵਾਈ ਜਿਹੜੀ ਹੈ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੀ ਖੀ ਭੂਮੀਆਂ ਲੈ ਕਰਨਗੇ ਤੇ ਫੇਰੀ ਮੇਰੀ ਦਵਾਈਆਂ ਦਾ ਚੱਲੇਗਾ ਘਰ ਚ ਕੋਣ ਕੋਣ ਨਾਲ ਗੁਜ਼ਾਰਾ ਕਿੱਦਾਂ ਰੋਟੀ ਬਣ ਕੇ ਕਿੱਦਾਂ ਚੱਲ ਰਿਹਾ ਘਰ ਤੇ ਸਾਰਾ ਮੇਰੀ ਵਾਈਫ ਹੈ ਮੇਰੀ ਮਦਰ ਹੈ ਤੇ ਬੱਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ ਕਿੰਨੀ ਉਮਰ ਉਹਨਾਂ ਦੀ 60-65 ਸਾਲ ਤੇ ਸਾਰਾ ਹੈ ਹੀ ਆ ਰੋਟੀ ਬਣੀ ਤੇ ਚਲ ਜੰਦਾ ਹੋਏਗਾ ਇਲਾਜ ਤੇ ਬਿਲਕੁਲ ਬੰਦ ਪਿਆ ਹੋਰ ਇਲਾਜ ਮੇਰਾ ਬਿਲਕੁਲ ਬੰਦ ਆ ਸਰ ਮੈਂ ਕੁਝ ਨਹੀਂ ਕਰ ਸਕਦਾ ਕਿੱਥੋਂ ਕਰਨਾ ਮੈਂ ਹੀ ਤਾਂ ਕਮਾਉਣ ਵਾਲਾ ਹਾਂ ਤੇ ਮੈਂ ਹੀ ਮੰਜ਼ਰ ਪੈਂ ਗਿਆ ਬਹੁਤ ਮੁਸ਼ਕਲ ਹੁਣ ਤੇ ਲਾਜੋ ਕਰਨਾ ਕੀ ਅਪੀਲ ਕਰਦੇ ਸਮਸਿਆ ਅਪੀਲ ਸਰ ਮੇਰੀ ਸਾੜ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ ਠੀਕ ਹੈ ਨਾ ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮੈਡਮ ਹਾਂ ਬਸ ਇਹੀ ਅਪੀਲ ਹੈ ਸਰ ਹੋਰ ਮੈਂ ਕੁਝ ਨਹੀਂ ਚਾਹੁੰਦਾ ਆਪਣਾ ਨੰਬਰ ਬੋਲ ਦਿਓ ਐਡਰੈਸ ਬੋਲ ਦਿਓ ਸਰ ਮੇਰਾ ਨਾਮ ਐਡਰੈਸ ਹੈ ਗਾਂਪੜਾ ਰੋਡ ਡਾਕਟਰ ਬੋਲ ਤੇ ਗਲੀ ਤੇ ਮੇਰਾ ਕੰਟੈਕਟ ਨੰਬਰ ਹੈਗਾ 75087 95301 ਫਿਰ ਬੋਲਦਾ 75087 95301 ਮੇਰਾ ਫੋਨ ਨੰਬਰ ਹੈ ਮੈਂ ਦੇਖੋ ਦੁਖੀ ਬਹੁਤ ਜ਼ਿਆਦਾ ਮੈਂ ਤੇ ਕਹਿੰਦੀ ਆ ਕਿ ਸ਼ਰੂ ਠੀਕ ਹੋ ਜਾਏ ਤੁਰੇ ਫਿਰ ਉੱਠ ਕੇ ਹਮ ਆਪਣਾ ਆਪ ਸੰਭਲੇ ਕਿੱਦਾਂ ਦੁਰਘਟਨਾ ਹੋਈ ਸੀ ਇਹ ਆਟੋ ਚਲਾ ਰਿਆ ਸੀ ਤੇ ਪੇੜ ਤੇ ਪੈ ਗਿਆ ਹਮ ਤੇ ਉਹ ਰੀੜ੍ਹ ਦੀ ਲਿਖ ਰਿਹਾ ਕੋ ਗੱਲ ਗੱਲ ਮੰਨ ਲੈ ਨਹੀਂ ਦੋ ਬਿਠੇ ਮੇਰੇ ਤੋ ਅਲੰਘ ਕੇ ਦੁੱਜਾ ਅਛਾ ਬਖਰਾ ਰੰਦਾ ਪਰਵਾਰ ਦੀ ਕੋਈ ਮਦਦ ਨਹੀਂ ਕਰਦਾ ਨਹੀਂ ਚਲੋ ਕਰਦੇ ਤੇ ਹੈ ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਉਹ ਮਤਲਬ ਉਹਨਾਂ ਦਾ ਆਪਣਾ ਗੁਜ਼ਾਰਾ ਮੰਨਦਾ ਹਾਂਜੀ ਚਲੋ ਜਿੰਨੀ ਕੋ ਹੋ ਸਕੇ ਕਰ ਵੀ ਦਿੰਦਾ ਹੈ ਨਹੀਂ ਗੱਲ ਕਿ ਨਹੀਂ ਪਰ ਦੇਖੋ ਬੱਚੇ ਅੱਜਕੱਲ ਮਹਿੰਗਾਈ ਦਾ ਦੌਰ ਹੈ ਬੱਚੇ ਵੀ ਲੋਕ ਆਪਣਾ ਕਮਾਉਂਦੇ ਆਪਣਾ ਪਰਿਵਾਰ ਹੁੰਦਾ ਹਾਂਜੀ ਜੀ ਉਹ ਆਪਣੀ ਜਗ੍ਹਾ ਠੀਕ ਹੈ ਪਰ ਹੁਣ ਇਹ ਵੀ ਵਿਚਾਰਾ ਬੈਡ ਤੇ ਆ ਹੂੰ ਚਲੋ ਜਿੰਨਾ ਕਿ ਮੇਰੇ ਕੋ ਹੋ ਸਕੇ ਮੈਂ ਕਰਦੀ ਕੀ ਅਪੀਲ ਕਰ ਦਿਓ ਉਸ ਮਾਸੇ ਵੀ ਨਹੀਂ ਚੰਨੀ ਆ ਕੇ ਚਲੋ ਇਹਦਾ ਇਲਾਜ ਹੋਏ ਬਸ ਹੋਰ ਕੁਝ ਨਹੀਂ ਚਾਹੀਦਾ ਚੱਲ ਫਿਰ ਹੰਦੇ ਕਾਬਲ ਹਾਂਜੀ ਆਪਣਾ ਆਪ ਆਪੇ ਖੁਦ ਸੰਭੇ ਹੋਰ ਨਹੀਂ ਕੁਝ ਚਾਹੀਦਾ ਵਿਆਹ ਕਿਦੋਂ ਹੋਇਆ ਸੀ ਉਹਦਾ ਵਿਆਹ ਹੋ ਗਿਆ 3 ਸਾਲ ਹੋਏ 3 ਜਨਵਰੀ ਨੂੰ ਹਾਂਜੀ ਹਾਂਜੀ ਸਾਲ ਕੀ ਪਹਿਲਾਂ ਬਸ ਸਾਲ ਪਹਿਲਾਂ ਦੁਰਘਟਨਾ ਤੋਂ ਸਾਲ ਪਹਿਲਾਂ ਹੋਇਆ ਹਾਂਜੀ ਠੀਕ